ਚੀਥੜੇ ਹੀਰਾ ਲਾਲ ਅਮੋਲ ਪਲੇਟਾ। ਕਹਿੰਦੇ ਜਿਵੇਂ ਪਾਟੀਆਂ ਹੋਈਆਂ ਲੀਰਾਂ ਦੇ ਵਿੱਚ ਨਾ ਕੋਈ ਕੀਮਤੀ ਹੀਰੇ ਨੂੰ ਲਪੇਟ ਕੇ ਰੱਖ ਲੈ, ਭਗਤ ਰਵਿਦਾਸ ਮਹਾਰਾਜ ਜੀ ਦਾ ਜੀਵਨ ਹੈ। ਬਾਹਰੋਂ ਤਾਂ ਗੁਰਮੁਖੋ ਆਰਥਿਕ ਤੌਰ ਤੇ ਗਰੀਬ ਘਰ ਵਿੱਚ ਜਨਮ ਹੋਇਆ ਹੈ, ਕੱਖਾਂ ਦੀ ਛੰਨ ਵਿੱਚ ਰਹਿੰਦੇ ਨੇ, ਟੁੱਟੇ ਹੋਏ ਜੋੜੇ ਗੰਢਦੇ ਨੇ, ਮਰੇ ਹੋਏ ਪਸ਼ੂ ਢੋਂਦੇ ਨੇ, ਸਰੀਰ ਤੇ ਪਾਟੀਆਂ ਹੋਈਆਂ ਲੀਰਾਂ ਤੇ ਮੈਲੇ ਕੱਪੜੇ ਪਾਏ ਨੇ, ਪਰ ਅੰਦਰ ਨਾਮ ਦਾ ਹੀਰਾ ਇੰਨਾ ਜਗਮਗਾਉਂਦਾ ਹੈ, ਅੰਦਰ ਨਾਮ ਵਿੱਚ ਟਿਕਿਆ ਹੋਇਆ ਹੈ। ਭਾਈ ਗੁਰਦਾਸ ਜੀ ਕਹਿੰਦੇ ਕਿ ਜਿਉਂ ਕਰ ਮੈਲੇ ਚੀਥੜੇ ਹੀਰਾ ਲਾਲ ਅਮੋਲ ਪਲੇਟਾ, ਚੌ ਵਰਨਾਂ ਨੂੰ ਉਪਦੇਸ਼ ਦਾ ਗਿਆਨ ਧਿਆਨ ਕਰ ਭਗਤ ਸਹੇਟਾ। ਭਗਤ ਰਵਿਦਾਸ ਜੀ ਦੀ ਇੰਨੀ ਮਹਿਮਾ ਵੱਧ ਗਈ, ਚੌ ਵਰਨਾਂ ਦੇ ਲੋਕ ਚਾਰੇ ਕੁੰਟਾਂ ਵਿੱਚੋਂ ਆਉਂਦੇ ਨੇ ਭਗਤ ਰਵਿਦਾਸ ਜੀ ਤੋਂ ਉਪਦੇਸ਼ ਲੈਣ ਵਾਸਤੇ। ਕਹਿਣ ਲੱਗੇ ਚੌ ਵਰਨਾਂ ਉਪਦੇਸ਼ ਦਾ ਗਿਆਨ ਧਿਆਨ ਕਰ ਭਗਤ ਸਹੇਟਾ। ਰੱਬ ਦਾ ਗਿਆਨ ਤੇ ਰੱਬ ਦੇ ਧਿਆਨ ਦੀ ਗੱਲ ਲੋਕਾਂ ਨੂੰ ਸਮਝਾਉਂਦੇ ਨੇ ਉਪਦੇਸ਼ ਦੇ ਕੇ। ਅੱਗੇ ਭਾਈ ਗੁਰਦਾਸ ਜੀ ਕਹਿੰਦੇ ਨੇ ਨਾਵਨ ਆਏ।